ਲਓ ਜੀ, ਆਹ ਹੋਟਲ 'ਚ ਰੁਕੇ ਸੀ, ਭਾਨਗੜ੍ਹ ਪਹੁੰਚ ਚੁੱਕੇ ਆ। ਰਾਤ ਅਸੀਂ ਪਹੁੰਚ ਗਏ ਸੀ ਹੋਟਲ ਰਾਜ ਰਿਜ਼ੋਰਟ, ਇੱਥੇ ਪਹੁੰਚ ਚੁੱਕੇ ਸੀ। ਬੰਦੇ ਸਾਡੇ ਇੱਧਰ ਪਰੇ ਖੜੇ ਨੇ ਨੀਲੀ ਟੀ-ਸ਼ਰਟ ਦੇ ਵਿੱਚ, ਸੋ ਬਈ ਸੋਨੀ ਪਾਲ ਪਰ ਉਹ ਕਿੱਧਰ ਗਿਆ ਦੂਜਾ ਜਨਤਾ ਆਪਣੀ? ਆਹ ਉਹਦੇ ਕਰਨ ਉੱਧਰ ਬੈਠਾ ਵਾ। ਬਹੁਤ ਸੋਹਣਾ ਖੁੱਲੇ ਡੁੱਲੇ ਮਾਹੌਲ 'ਚ ਹੋਟਲ ਸੀ ਭਾਨਗੜ੍ਹ, ਅਲਵਰ ਜ਼ਿਲ੍ਹੇ 'ਚ, ਜਿਹਨੂੰ ਕਹਿ ਲਓ ਕਿ ਹੰਟਡ ਕੀ ਕਹਿੰਦੇ ਆ, ਮੋਸਟ ਹੌਂਟਡ ਕਿਲਾ ਹੈਗਾ ਇੱਥੇ, ਉਹ ਦੇਖਣ ਜਾਵਾਂਗੇ ਹੁਣ। ਅੱਜ ਦੇ ਦਿਨ ਦੀ ਸਾਡੀ ਸ਼ੁਰੂਆਤ ਹੋ ਚੁੱਕੀ, ਚੌਥੇ ਦਿਨ ਦੀ ਆ, ਚੌਥਾ ਕਿ ਪੰਜਵਾਂ? ਚੌਥਾ ਜਾਂ ਪੰਜਵਾਂ ਦੇਖਣਾ ਪਊਗਾ ਕਿਹੜਾ ਦਿਨ ਬਣਦਾ, ਤੇ ਉਹ ਅੱਜ ਸ਼ੁਰੂ ਕਰਨ ਲੱਗਿਆ। ਚਲੋ ਆਜੋ ਪਰੌਂਠਾ ਪਰੌਂਠਾ ਖਾਈਏ।
ਚਲੋ ਜੀ।
ਇੱਧਰ ਸ਼ੇਰ ਚੀਤੇ ਆਮ ਹੀ ਆ ਜਾਂਦੇ ਇਸ ਏਰੀਏ 'ਚ। ਆ ਬਾਹਰੋਂ ਮਾੜਾ ਜਿਹਾ ਦਿਖਾ ਦਿਆਂ ਤੇ ਲੌਕ ਕਰ ਦਈਏ ਗੱਡੀ। ਤੇ ਆਹ ਦੇਖੋ ਇੱਧਰਲੇ ਪਾਸੇ ਨਾ ਪਹਾੜੀ ਆ, ਸਰਿਸਕਾ ਦੇ ਜੰਗਲ ਆ, ਤਾਂ ਚੀਤੇ ਚੁੱਤੇ ਇੱਥੇ ਆਮ ਹੀ ਆ ਜਾਂਦੇ ਆ। ਪਰੌਂਠਾ ਤੋਂ ਸ਼ੁਰੂਆਤ ਹੋ ਚੁੱਕੀ ਆ, ਇਹ ਤਾਂ ਕਿਉਂਕਿ ਕਿਲੇ ਚੜ੍ਹਨ ਤੋਂ ਬਾਅਦ ਕੈਲਰੀਆਂ ਸਾਰੀਆਂ ਬਰਨ ਹੋ ਜਾਣੀਆਂ। ਸੁਣੀ ਵੀਰੇ?
ਹਾਂਜੀ ਹਾਂ, ਤਾਂ ਦਹੀਂ ਤੋਂ ਹੀ ਖਾ ਰਹੇ ਆ ਬਾਈ।
ਬਿਲਕੁਲ, ਕੈਲਰੀਆਂ ਸਾਰੀਆਂ ਬਰਨ ਹੋ ਜਾਣੀਆਂ, ਕੋਈ ਮਸਲਾ ਹੀ ਕੋਈ ਨਹੀਂ। ਇੱਧਰ ਜਿੰਮ ਵਾਲਾ ਬੰਦਾ ਬੈਠਾ, ਕਾਕਾ ਸੁਖਵਿੰਦਰ ਲਾਂਭਾ ਨਾ ਦੇਵੇ ਉਹਦੀ ਡੰਡ ਡੁੰਡ ਕਿਤੇ ਲਾ ਕੇ ਨਾ ਤੇ ਉਹਨੂੰ ਭੇਜ ਦੇ ਰੀਲ, ਤੇਰੇ ਕੋਚ ਸਾਹਿਬ ਗੁੱਸੇ ਨਾ ਹੋਣ।
ਇਹ ਕਹਿੰਦੇ ਮੁੰਡੇ ਨੂੰ ਡੰਡੇ
ਹਾਂ, ਨਹੀਂ ਨਹੀਂ, ਲਾ ਲਏ ਕੋਚ ਸਾਹਿਬ ਆਪਾਂ।
ਕੋਚ ਸਾਹਿਬ ਨੂੰ ਗੁੱਸੇ ਨਾ ਹੋ ਜਾਣ ਤੇਰੇ।
ਵੀ ਡੰਡੇ ਨਾਲ ਹੀ ਮਰਾਏ ਮੁੰਡੇ ਨੂੰ।
ਰਾਤ ਲਾ ਲਏ ਸੀ। ਡੰਡੇ।
ਆਲਾ ਕਹਿੰਦਾ ਇੱਕ ਤਾਂ ਭਾਰ ਘਟਾ ਲਿਆਂਦਾ, ਇੱਕ ਰੰਗ ਕਾਲਾ ਕਰਾ ਲਿਆਂਦਾ, ਨਹੀਂ ਚੱਕਰ ਨਾ ਬਣ ਜੇ।
ਹਾਂ।
ਹਾਂ, ਕੱਲ ਨੂੰ ਨਾ ਕਹਿ ਦੇਵੇ।
ਹਾਂ ਬਾਈ ਵਾਲੀ ਗਲਤੀ। शुक्रिया जनाब, हम अपने दर्शकों को बोल दिया कि आपके होटल में आए।
Thank you. Thank you sir.
ਇਹ ਮਾਲਕ ਨੇ ਹੋਟਲ ਦੇ, ਤਾਂ ਜਦੋਂ ਵੀ ਤੁਸੀਂ ਆਓ ਤਾਂ ਇੱਥੇ ਲਾਜ਼ਮੀ ਆਉਣਾ ਵਾ ਭਾਨਗੜ੍ਹ ਦੇ ਵਿੱਚ। ਹੋਟਲ ਨਾਮ ਕਿਆ ਦਾ ਹੋਟਲ ਦਾ? ਰਾਜ
Prabhu Singh Gujar, hotel Raj resort.
Raj resort ਆ, ਪ੍ਰਭੂ ਸਿੰਘ ਗੁੱਜਰ ਜੀ ਦਾ ਹੋਟਲ, ਜਿੱਥੋਂ ਮਰਜ਼ੀ ਪੁੱਛ ਕੇ ਆ ਜਿਓ। ਰਾਜ ਰਿਜ਼ੋਰਟ ਆ, ਭਾਨਗੜ੍ਹ ਦੇ ਕੋਲ ਹੀ ਆ ਬਿਲਕੁਲ। ਠੀਕ ਹੈ ਜੀ।
ਡਿਸਕਾਊਂਟ ਕਰ ਦਿਓ ਜੀ, ਸਾਡੇ ਨਾਲ ਲੱਗੂਗਾ ਕੋਈ।
चाय नाश्ता कुछ किया कि नहीं?
सब कुछ किया जी, बहुत अच्छा था, कमाल था आपका।
Thank you, thank you sir, thank you sir, thank you.
धन्यवाद जी, धन्यवाद, शुक्रिया शुक्रिया। ਲਓ ਜੀ, ਚਲੋ ਆਪਾਂ ਨਿਕਲ ਚੁੱਕੇ ਹਾਂ ਹੋਟਲ ਤੋਂ। ਆਹ ਹੋਟਲ ਆ ਭਾਈ, ਨੋਟ ਕਰ ਲਿਓ, ਬਹੁਤ ਵਧੀਆ ਸੀਗਾ ਇਹਨਾਂ ਦਾ।
ਬਹੁਤ ਵਧੀਆ ਸੀਗਾ ਬਾਈ ਇਹਨਾਂ ਦਾ।
ਲੈ ਵੀ
ਐਵੇਂ ਪਾਤੀ ਸੀ ਬਾਈ।
ਇਹ ਆ ਭਾਨਗੜ੍ਹ ਦਾ ਡਰਾਵਣਾ ਕਿਲ੍ਹਾ, ਜਿਹੜਾ ਕਿ ਭਾਰਤ ਦਾ ਡਰਾਵਣਾ ਕਿਲ੍ਹਾ ਦੱਸਿਆ ਜਾਂਦਾ ਵਾ। ਇਹ ਵੀ ਅਰਾਵਲੀ ਪਰਬਤ ਦੇ ਉੱਤੇ ਬਣਿਆ ਹੋਇਆ ਕਿਲ੍ਹਾ, ਖੂਬਸੂਰਤ ਕਿਲ੍ਹਾ ਦੇਖ ਰਹੇ ਹੋ ਇਸ ਵਕਤ ਤੁਸੀਂ। ਭਾਨਗੜ੍ਹ ਦੇ ਕਿਲ੍ਹੇ ਤੋਂ ਬਾਅਦ ਹੁਣ ਚੱਲੇ ਅਸੀਂ ਅਜਬਗੜ੍ਹ ਦੇ ਕਿਲ੍ਹੇ। ਭਾਨਗੜ੍ਹ ਤੇ ਅਜਬਗੜ੍ਹ ਦੇ ਕਿਲ੍ਹਿਆਂ ਦੇ ਵਿਚਕਾਰ ਲੜਾਈ ਹੋਈ ਸੀ ਤੇ ਭਾਨਗੜ੍ਹ ਕਿਲ੍ਹੇ ਵਾਲੇ ਹਾਰ ਗਏ ਸੀ, ਮਾਰੇ ਗਏ ਸੀ। ਤੇ ਆਹ ਕੀ ਪਾਣੀ ਦੀ ਝੀਲ ਇੱਧਰਲੇ ਪਾਸੇ। ਚਲੋ ਜਿੱਥੋਂ ਤੱਕ ਜਾ ਸਕਦੇ ਹੋਏ ਆਪਾਂ ਚੱਲਦੇ ਹਾਂ, ਅਜਬਗੜ੍ਹ ਦੇ ਕਿਲ੍ਹੇ 'ਚ ਚੱਲੇ ਹਾਂ। ਬਹੁਤ ਪੁਰਾਣਾ ਕਿਲ੍ਹਾ ਵਾ ਤੇ ਰਾਹ ਜੰਗਲ ਵਾਲਾ ਜੰਗਲ, ਸਾਰਾ ਜੰਗਲੀ ਏਰੀਆ ਵਾ। ਬਾਕੀ ਤੁਹਾਨੂੰ ਦੱਸ ਹੀ ਰਿਹਾ, ਉਹ ਸਾਹਮਣੇ ਕਿਲ੍ਹਾ ਦੱਸ ਰਿਹਾ ਤੁਹਾਨੂੰ, ਕੀ ਹੋ ਸਕਦਾ ਇਹ ਸਾਡਾ ਕੈਮਰਾ ਨਾ ਦਿਖਾ ਪਾਵੇ ਹਜੇ।
ਉਹ ਆ ਜਾਂਦਾ।
ਚਲੋ ਚੱਲਦੇ ਆ ਨੇੜੇ ਤੇੜੇ। ਆਹੀ ਆ ਨਾ ਕਰਨਾ ਟੈਂਕ ਨੇ ਮੈਪ ਤੇ ਕੀ ਦਿਖਾਉਂਦਾ?
ਇਹੀ ਲਾ। ਮੈਪ ਤੇ ਬਸ 1.5 ਕਿਲੋਮੀਟਰ ਹੀ।
1.5 ਕਿਲੋਮੀਟਰ ਬਸ, ਇਹ ਕਿਸੇ ਬੰਦੇ ਦੇ ਪਾਸੇ ਘੁਮਾ ਕੇ। ਆ ਯਾਰ ਪਾਣੀ 'ਚ ਕਿੱਡਾ ਸੋਹਣਾ ਮਾਹੌਲ ਆ।
ਸਾਰੇ ਘਰ ਦਾ ਮੈਂ ਵਿੱਚ।
ਝੀਲਾਂ ਝੂਲਾਂ ਜੀਆਂ। ਲਓ ਜੀ, ਅਜਬਗੜ੍ਹ ਕਿਲੇ 'ਚ ਲਗਭਗ ਪਹੁੰਚ ਚੁੱਕੇ ਹਾਂ ਆਪਾਂ ਤੇ ਬਹੁਤ ਖੂਬਸੂਰਤ ਆ ਪਹਾੜੀ ਦੇ ਉੱਤੇ ਬਣਿਆ ਹੋਇਆ ਕਿਲਾ ਵਾ। ਇਹਦਾ ਰਾਹ ਲੱਭਦੇ ਆ, ਰਾਹ ਕਰਨ ਕਿੱਧਰ ਦੇਖੀ ਮੜ ਲੋਕੇਸ਼ਨ ਕਿੱਥੇ ਦਾ ਨਿਕਲ
ਆਟੋ ਚੱਲ ਬਾਈ।
ਇਹ ਇੱਥੋਂ ਹੀ ਲਾਉਂਦਾ।
ਇੱਥੋਂ ਦੀ।
ਹਾਂਜੀ, ਉਹ ਜਾਂਦੀ ਆ ਬਸ ਰਾਹ ਹੀ ਜਾਂਦਾ।
ਹਾਂ, ਆਪਾਂ ਇੱਥੋਂ ਆ ਦੇਖੀ ਰਾਹ ਦਿਖਾ ਦੇ ਕਿਹੋ ਜਿਹਾ ਰਾਹ ਵਾ। ਲੈ ਟੁੱਟਿਆ ਹੋਇਆ ਰਾਹ ਜਮਾਂ।
ਇਹ ਦਰਵਾਜ਼ਾ ਪਰਲੇ ਪਾਸੇ ਆ ਬਾਈ, ਪਰ ਸਿੱਧਾ ਚਲੋ।
ਗੱਡੀ ਇੱਥੇ ਨਾ ਲਾ ਦਈਏ,
ਉੱਥੇ ਲੈ ਚੱਲਦੇ ਗੱਡੀ, ਉਰੇ ਕਾਹਨੂੰ ਖੜਾਉਣੀ ਆਪਾਂ ਨੇ?
ਪੱਥਰ ਵਾਲੇ ਰਾਹ ਮਾੜਾ ਮਾੜਾ ਅੰਤਰ ਗੁੰਤਰ ਨਾ ਹੋਵੇ ਜੀ।
ਨਹੀਂ, ਉਹਨੇ ਨਿਗਾਹ ਚ ਰਹੂਗੀ ਗੱਡੀ, ਉਹ ਤਾਂ ਕੁਛ ਨਹੀਂ।
ਇੱਕ ਲੋਕਲ ਬੰਦਾ ਮਿਲ ਗਿਆ, ਉਹ ਕਹਿੰਦਾ ਪਿੱਛੇ ਦੀ ਰਾਹ ਵਾ, ਇਸ ਤਰਫ ਸੇ। ਠੀਕ ਹੈ।
ਉਹ ਰਿਹਾ ਕਿਲਾ।
ਹਾਂ, ਗੱਡੀ ਪੈਕ ਕਰ ਲਈ। ਲੈ ਕਰਨੇ ਇੱਕ ਗੱਲ ਦੱਸ ਮੈਨੂੰ, ਹੁਣ ਤੱਕ ਆਪਾਂ ਹੋ ਗਈ 4-5 ਦਿਨ ਘੁੰਮਦਿਆਂ ਨੂੰ, ਉਸ ਤੋਂ ਪਹਿਲਾਂ ਵੀ ਤੁਸੀਂ ਗਏ ਹੋਵੋਗੇ rajasthan, ਲੋਕਾਂ ਦਾ ਸੁਭਾਅ ਕੀ ਜਿਹਾ ਲੱਗਿਆ ਤੈਨੂੰ?
ਹਾਂਜੀ, ਹੋ ਗਏ ਜੀ, ਹੋ ਗਏ। ਹਾਂਜੀ
ਮੈਨੂੰ ਰਿਵਿਊ ਦੇ, ਤੂੰ ਨਵਾਂ ਬੰਦਾ।
ਬਈ, ਲੋਕ ਬਹੁਤ ਚੰਗੇ ਆ। ਆਹ ਦੇਖੋ ਹੁਣ ਆਹ ਮੋਟਰਸਾਈਕਲ ਵਾਲਾ ਆਪਾਂ ਗਲਤ ਚੱਲੇ ਸੀ ਨਾ, ਆਪਾਂ ਇਹਨੂੰ ਬੁਲਾਇਆ, ਇਹ ਆਪਦਾ ਜਾ ਰਿਹਾ ਸੀ।
ਇਹ ਤੋਂ ਆਪਾਂ ਰਾਹ ਵੀ ਨਹੀਂ ਪੁੱਛਿਆ ਨਾ।
ਇਹ ਕਹਿੰਦਾ ਤੁਸੀਂ ਗਲਤ ਜਾ ਰਹੇ ਆ, ਵੀ ਇੱਧਰ ਦੀ ਜਾਓ। ਉਹਦੇ ਹੁਣ ਉਹ ਖੜ ਗਿਆ।
ਹਾਂ, ਆਪਾਂ ਨੂੰ ਦੱਸਣ ਦੇ ਲਈ।
ਹਾਂ, ਆਪਾਂ ਨੂੰ ਦੱਸਣ ਲਈ ਨਹੀਂ ਆ। ਇੱਥੇ ਲੋਕ ਕੰਮ ਦਾ ਹੀ ਮਤਲਬ ਰੱਖਦੇ ਆ ਆਪਦੇ ਨਾਲ।
ਕੌਣ ਕਿਸੇ ਨੂੰ ਕਹਿੰਦਾ ਯਾਰ।
ਤੇ ਇੱਕ ਦੋ ਬੰਦੇ ਨੇ ਤਾਂ ਆਪਾਂ ਤੋਂ ਚਾਹ ਦੇ ਪੈਸੇ ਵੀ ਨਹੀਂ ਸੀ ਲਏ ਰਾਹ 'ਚ।
ਆਹ ਵੀ ਹੁਣ ਆਪਾਂ ਨੂੰ ਦੱਸਣ ਨਾ ਹੀ ਇਹ ਬਜ਼ੁਰਗ ਬੰਦਾ ਵੀ ਜਾਂ ਵੱਡੇ ਹੋ ਕੇ ਲੋਕ ਸਿਆਣੇ ਬਣਦੇ ਹੁੰਦੇ ਆ, ਕਹਿੰਦੇ ਹੁੰਦੇ ਆ, ਨਿਆਣੀ ਉਮਰ ਦਾ, ਮੇਰੀ ਉਮਰ ਦਾ ਹੈਗਾ।
ਨਿਆਣੀ ਉਮਰ ਦਾ ਆ ਤੇ ਆਪੇ ਛੱਡਣ ਚੱਲਿਆ ਰੇ।
ਹਾਂ, ਆਪੇ ਆਵੇ ਆਪਾਂ ਨੂੰ ਮੂਹਰੇ ਮੂਹਰੇ ਚੱਲ।
ਹਾਂ, ਇਸੇ ਕਰਕੇ ਲੋਕ rajasthan ਘੁੰਮਣ ਵੱਧ ਆਉਂਦੇ, ਮੈਨੂੰ ਐਂ ਲੱਗਦਾ।
ਬਾਹਲੇ ਚੰਗੇ ਆ। ਇੱਕ ਜਣਾ ਆਪਾਂ ਜਿਹੜਾ ਸਭ ਤੋਂ ਪਹਿਲੇ ਦਿਨ ਕਿਲਾ ਕਰਿਆ ਸੀ, ਉਹ ਲੋਕ ਦੇਖੋ ਉਹਦੇ ਆਪਣੇ ਮਗਰ ਆ ਕੇ ਉਹ ਦੱਸਣ ਲੱਗ ਗਏ।
ਹਾਂ, ਸਾਰਿਆਂ ਨੇ ਚਾਹ ਪਾਣੀ ਪੁੱਛਿਆ, ਆਪਾਂ ਨੂੰ ਘੁਮਾਇਆ।
ਸਾਰੇ ਘਰੇ ਆ ਗਏ ਆ, ਬਾਈ ਇੱਥੇ ਪਾਣੀ ਪੀ ਕੇ ਜਾਓ, ਸਾਡੇ ਘਰੇ ਆਓ।
ਹਾਂ, ਉਹ ਸਾਹਮਣੇ ਮੰਦਿਰ ਵੀ ਆ। ਤੇ ਕੋਈ ਇੱਕ ਥਾਂ ਰੁਕੀ ਜਿੱਥੇ ਆਪਾਂ ਨੂੰ ਚਾਹ ਪਿਆਈ, ਉਹਨਾਂ ਨੇ ਪੈਸੇ ਨਹੀਂ ਲਏ ਹੋਟਲ ਵਾਲੇ ਨੇ।
ਹਾਂ, ਉਹ ਸਾਰਿਆਂ ਨਾਲੋਂ ਵੱਡੀ ਗੱਲ।
ਉਹ ਵੀ ਉੱਥੇ ਹੀ ਉਹੀ ਪਿੰਡ ਸੀਗਾ ਉਹ ਵੀ।
ਆ ਮੁੰਦਾਵਰ, ਉਹ ਪੈਸੇ ਨਹੀਂ ਲਏ ਉਹਨਾਂ ਨੇ।
ਨਾਲੇ ਉਹਨਾਂ ਦੀ ਦੁਕਾਨ ਸੀ ਆਪਦੀ।
ਅੱਛਾ,
ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਚਾਹ ਮਿਲ ਜੂ ਇੱਥੇ? ਉਹ ਆਪਦੀ ਚਾਹ ਪੀਂਦੇ ਸੀਗੇ ਤੇ ਘਰੋਂ ਲੈ ਕੇ ਆਏ ਤੇ ਉਹ ਕਹਿੰਦੇ ਹਾਂ ਹਾਂ ਤੁਸੀਂ ਪੀ ਲਓ, ਆ ਜਾਓ।
गाड़ी यहीं लगा दे। हाँ जी,
देख लो, ऊपर भी चल जाएगी गाड़ी तो, ऐसा रास्ता है, कोई दिक्कत नहीं है।
ऐसे रास्ता है, ठीक है, सेफ है एरिया, सुरक्षित है, गाड़ी घुमाने के लिए जगह है वहां पर?
हाँ। नो, नो, कोई हेडेक नहीं भला ऊपर। बहुत जगह है साहब, गाड़ी जाती है ना।
ओके ठीक है, देखते हैं, चलो देखें।
ਠੀਕ ਹੈ ਬਾਈ।
शुक्रिया शुक्रिया।
मैं ठेठ छोड़ दूंगा वहाँ, मेरा तो क्या है, थोड़ा टाइम का।
नहीं नहीं, कोई बात नहीं भैया, कोई बात नहीं। आपने ये भी पुराना मंदिर इस किले वालों का ही है।
हाँ, कोई दिक्कत नहीं है, नो हेडेक रहो।
हाँ, ठीक है, कोई दिक्कत नहीं।
हमारा एरिया, हम यहाँ के ही है।
अच्छा, आपका एरिया है, धन्यवाद भैया। क्या नाम है आपका?
रिंकू है।
रिंकू साहब। रिंकू यादव एक क्रिकेट खिलाड़ी, देखते हो क्रिकेट? क्रिकेट देखते हो?
हाँ।
हाँ, रिंकू यादव जानते हो? वो तुम हमसे मिलता जुलता नाम है।
जानते।
<laughs> चल चल के इधर चले आगे।
इधर से इधर से
सीधा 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 जाए सीधा।
ऊपर जाएगा, हाँ ठेठ ऊपर गाड़ी जाएगी, वहाँ खड़ी कर देना, ऊपर जगह है घुमाने के लिए।
ਕਿੱਧਰ ਕੋ ਜਾਏ ਪੁੱਛੀ।
ये ऐसे घूम कर ऊपर जाता होगा ना?
हाँ, अमन बाग है ना, इसकी गाड़ी जाती है वहाँ पे।
ठीक है भाई,
वहाँ पे घूमती है।
खुला होगा किला वो?
वो कोई दिक्कत नहीं है, ठेठ ले जाओ भला गाड़ी,
ओके ओके जी, ओके शुक्रिया।
कोई दिक्कत नहीं आपको।
ਓਕੇ
ਠੀਕ, ਚਲੋ ਸਿੱਧਾ ਹੀ।
ਹੌਸਲੇ ਜੀ ਕਰਤਾ ਬੰਦੇ ਨੇ, ਕਹਿੰਦਾ ਦਿੱਕਤ ਹੀ ਕੋਈ ਨਹੀਂ, ਸਾਡਾ ਇਲਾਕਾ ਕਹਿੰਦਾ। ਲੈ ਨਹੀਂ ਠੀਕ ਆ ਗੱਲ ਫਿਰ ਯਾਰ।
देख लेना है मंदिर को भी, कोई दिक्कत नहीं है।
ਠੀਕ ਹੈ, ਧੰਨਵਾਦ ਭਈਆ।
ओके।
ਰਿੰਕੂ।
ਇਹਦੀ ਬਾਈ ਇੱਕ ਚੀਜ਼ ਹੋਰ ਨੋਟ ਕਰ ਤੂੰ, ਇਹਦੀ ਹਿੰਦੀ 'ਚ ਫਰਕ ਪੈਣ ਲੱਗ ਗਿਆ।
ਹਾਂ ਹਾਂ ਹਾਂ, ਇਹ ਕਰਨਾ ਹਿੰਦੀ ਬੋਲਣ ਲੱਗ ਗਿਆ।
ਹਿੰਦੀ ਬੋਲਣ ਲੱਗ ਗਿਆ ਕਰਨ ਤੂੰ ਥੋੜੀ ਥੋੜੀ ਹੁਣ ਬਹੁਤ।
ਇਹ ਪੇਪਰ ਦੁਬਾਰੇ ਦੇ ਦੇ ਹਿੰਦੀ ਦਾ ਓਏ।
ਹਾਂ, ਦੁਬਾਰੇ ਤੂੰ ਨੰਬਰ
ਤੇਰੇ 33 ਤੋਂ 40 45 ਨੰਬਰ ਤਾਂ ਹੋਣਗੇ ਹੀ ਹੁਣ।
ਹਾਂ ਹੋਣਗੇ।
ਸਰ ਜੀ ਇਹ ਤਾਂ ਘਰੇ ਵੀ ਨਹੀਂ ਪੜਦਾ।
ਨਾ ਇਹ ਕਰਨ ਮੈਂ ਦੀ ਗੱਲ ਦੱਸਾਂ ਮੈਂ ਤੁਹਾਨੂੰ, ਇਹ ਮੇਰੇ ਕੋਲ ਪੜਦਾ ਹੁੰਦਾ ਸੀ। ਓਏ ਹੋਏ ਚਿੱਟਾ ਉਹਦੇ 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 ਤਿੱਤਰ ਬਟੇਰੇ
ਤਿੱਤਰ ਨਾ ਭੱਜਣਾ ਭੱਜਣਾ, ਗਏ ਗਏ
ਭਿਆਉਣੇ ਹੀ ਆਪਾਂ, ਥੱਲੇ ਨਾ ਜਾਣਾ, ਆਪਾਂ ਥੱਲੇ ਥੋੜ੍ਹਾ ਦੇਣੇ ਆ।
ਗਏ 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 ਗਏ।
ਤਾਂ ਇਹਦੀ ਭੈਣ ਨੂੰ ਮੈਂ ਸੱਦਿਆ, ਮੈਂ ਕਿਹਾ ਵੀ ਗੁੱਡੀ ਪਤਾ ਇਹ ਪੜਦਾ ਨਹੀਂਗਾ। ਕਹਿੰਦੀ ਕਿੱਧਰ ਦੀ ਲੰਘਾ ਕਿੱਧਰ?
ਉਧਰ ਦੀ ਆ, ਹੋ ਜਾਂਦੀ ਸੜਕ।
ਕਹਿੰਦੀ ਉਹ ਕਹਿੰਦੀ ਜੀ ਇਹ ਤਾਂ ਘਰੇ ਵੀ ਐਂ ਕਰਦਾ ਜੀ, ਇਹਨੂੰ ਕੁੱਟੋ ਫੜ ਕੇ। ਇਹਦੇ ਕੁੱਟ ਪਵਾ ਗਈ ਸੀ ਨਿੱਕੀ ਜੀ। ਤੂੰ ਪੜਦਾ ਨਹੀਂ ਸੀ ਫਿਰ, ਹੁਣ ਤੂੰ ਹਿੰਦੀ ਦੇ ਪੇਪਰ 'ਚ ਤੇਰੇ ਨੰਬਰ ਵੱਧ ਆ ਜਾਣਗੇ ਕਰਨ।
ਹਾਂ
ਕੌਲੀ ਕਿੱਥੇ ਆ? ਨਹੀਂ ਤਾਂ ਉਹਨੂੰ ਕਹਿੰਦਾ ਕੌਲੀ ਕਿੱਥੇ, ਉਹ ਕਹਿੰਦੇ ਤੇ ਉਹ ਸੋ ਸਿਰ ਖਪਾਈ ਜਾਂਦੇ ਵੀ ਕੀ ਕੌਲੀ।
ਆ ਕੌਲੀ ਉੱਥੇ ਕੌਲੀ ਕੀ ਹੋਈ, ਕਟੋਰੀ, ਫੇਰ ਕਿਹੜਾ ਕਟੋਰੀ ਉਹ ਭਰਾਵਾ। ਕਰਨ ਯਾਰ ਝਰੀਟਾਂ ਬਹੁਤ ਪੈਣਗੀਆਂ ਗੱਡੀਆਂ ਦੀਆਂ, ਆਪਾਂ ਉੱਥੋਂ ਸਿੱਧਾ ਚੜ ਜਾਈਏ ਸਗੋਂ।
ਹਾਂਜੀ,
ਕੋਈ ਗੱਲ ਨਹੀਂ, ਤੂੰ ਚੜ ਜਾਂਦੀ।
ਹੈਂ ਉਹ ਥਾਂ ਸਹੀ ਆ, ਆਹ ਦੇਖ ਤਾਂ ਸਾਰੇ ਆਪਣੀ ਝਰੀਟਾਂ ਪੈ ਜਾਣਗੀਆਂ।
ਬਸ ਠੀਕ ਹੈ,
ਨਾਲੇ ਬੜਾ ਉੱਚਾ ਨਹੀਂ ਹੈ ਬਾਈ ਉਹ।
ਐਡਾ ਕਿੰਨਾ ਕਿਤੇ ਗੱਲ ਆ, ਮੈਂ ਮਗਰ ਮੁੜਦਾ।
ਚਲੋ
ਉਹ ਠੀਕ ਆ ਕਿ ਉਹਦੀ ਸ਼ਰਤ ਆ ਵਾ, ਉਹ ਦੂਜੀਆਂ ਗੱਡੀਆਂ ਵੱਡੀਆਂ ਲੰਘ ਜਾਂਦੀਆਂ ਤੇ ਉਹ 'ਚ ਕਿਹੜਾ ਝਰੀਟਾਂ ਦਾ ਡਰ ਹੁੰਦਾ ਦੂਜੀਆਂ ਦਾ। ਇਹਦੇ ਫਿਰ ਭੈੜੀਆਂ ਜਿਹੀਆਂ ਲੱਗਣਗੀਆਂ ਆਪ ਨੂੰ ਨਾ, ਸਵਾਦ ਜਿਹਾ ਨਹੀਂ ਆਉਂਦਾ ਫਿਰ।
ਉਹ ਯਾਰ ਹੋ ਨਹੀਂ ਗਿਆ ਸੀਗਾ ਜਿਹੜਾ ਕਸ਼ਮੀਰ ਚ ਪਹਿਲਾਂ ਹੀ ਕਰਿਆ ਸੀ, ਜੰਮੂ ਚ ਕਠੂਏ ਕੋਲ ਕਿਲਾ ਆਪਾਂ।
ਮੈਂ ਇੱਥੋਂ ਮੋੜਦਾ, ਉੱਥੇ ਲਾਉਂਦੇ, ਉੱਥੇ ਹੀ ਸਹੀ ਸੋਨੀ
ਉੱਥੇ ਜਿੱਥੇ ਪਹਿਲਾਂ ਆਈ ਸੀਗੀ।
ਚੜ੍ਹਦੇ ਆ, ਕੋਈ ਆਪਾਂ ਨੂੰ ਕੁਛ ਹੀ ਹੋਇਆ। ਆਹੀ ਤਾਂ 7-8 ਦੇਣਾ ਆ। ਮੰਦਰ ਵੀ ਬਹੁਤ ਸੋਹਣਾ ਬਣਿਆ, ਆਪਾਂ ਇੱਧਰ ਵੀ ਆ ਕੇ ਜਾਵਾਂਗੇ।
ਕੋਈ ਗੱਲ ਨਹੀਂ, ਮਾਰਦੇ
ਹੈਂ
ਇਹ ਵੀ ਦੇਖ ਵੈਸੇ ਬਹੁਤ ਕਰ ਲਏ, ਚਲੋ ਪੁਰਾਣਾ ਇਹ।
ਹਾਂ, ਪੁਰਾਣਾ ਉਹਦੇ ਨਾਲ ਹੀ ਆ ਨਾ, ਕਿਲੇ ਦੇ ਅਟੈਚ ਹੀ ਆ। ਦੇਖਦੇ ਆ ਉਧਰੋਂ ਵੀ। ਇਹ ਆ ਜੀ ਅਜਬਗੜ੍ਹ ਦਾ ਕਿਲ੍ਹਾ, ਜਿਹੜਾ ਕਿ 300-400 ਸਾਲ ਪੁਰਾਣਾ ਬਣਿਆ ਦੱਸਿਆ ਜਾਂਦਾ ਅਜਬਗੜ੍ਹ ਦਾ ਕਿਲ੍ਹਾ। ਇਹ ਭਾਨਗੜ੍ਹ ਤੋਂ ਜ਼ਿਆਦਾ ਦੂਰ ਨਹੀਂ, ਭਾਨਗੜ੍ਹ ਦੇ ਨੇੜੇ ਹੀ ਪੈ ਜਾਂਦਾ, ਅਰਾਵਲੀ ਪਰਬਤਾਂ ਦੇ ਉੱਤੇ ਬਹੁਤ ਖੂਬਸੂਰਤ ਕਿਲ੍ਹਾ। ਲਓ ਜੀ, ਹੁਣ ਅਜਬਗੜ੍ਹ ਕਿਲ੍ਹੇ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਪ੍ਰਤਾਪਗੜ੍ਹ ਕਿਲ੍ਹੇ ਦੇ ਵਿੱਚ। ਉਹ ਤਾਂ ਪਹਾੜੀ ਤੇ, ਇਹ ਤਾਂ ਬਈ ਬਹੁਤ ਉੱਚਾ, ਇਹ ਤਾਂ ਔਖਾ ਕੰਮ ਹੀ ਆ। ਤੇ ਚਲੋ ਦੇਖਦੇ ਹਾਂ ਕੀ ਆ ਮਾਹੌਲ, ਉੱਚਾ ਹੋਵੇ ਨੀਵਾਂ ਹੋਵੇ, ਜਦੋਂ ਆਏ ਆ ਹੁਣ ਤੇ ਜਾਣਾ ਪੈਣਾ ਹੀ ਆ। ਅਜਬਗੜ੍ਹ ਦਾ ਕਿਲ੍ਹਾ ਉਹ ਸਾਹਮਣੇ ਮੈਨੂੰ ਨਜ਼ਰ ਪੈ ਰਿਹਾ।
ਤੇ ਇੱਧਰ ਘੜੁੱਕੇ ਜੇ ਬਹੁਤ ਆ ਲੋਕਾਂ ਕੋਲ, ਘੜੁੱਕੇ ਜੇ ਬਹੁਤ ਰੱਖੇ ਬੈਠੇ ਆ।
ਬਹੁਤ ਜ਼ਿਆਦਾ ਬਾਈ।
ਤੇ ਪਹਾੜ ਤੇ ਗੱਡੀ ਤੇ ਤਾਂ ਕੋਈ ਤੁਕ ਬਣਦੀ ਨਹੀਂ ਦੀਦੀ ਮੈਨੂੰ।
ਹੈਗਾ ਰਾਹ ਆ ਜੀ ਉਹ।
ਚਿੱਟਾ ਯਾਰਾ ਚੌਂਕਾ ਦੇ ਨਾ ਜਿਹੜਾ ਦੱਸ ਦੇਣਾ, ਕੁਛ ਕਹਿ ਨਹੀਂ ਸਕਦੇ,
ਗੰਡੀ ਜੀ ਆ।
ਬਹੁਤ ਉੱਚਾ ਵਾ ਤਿੱਖੀ। ਚਲੋ ਦੇਖਦੇ ਆ ਕਿਵੇਂ ਬਣਦਾ। ਲਓ ਜੀ, ਪ੍ਰਤਾਪਗੜ੍ਹ ਦੇ ਕਿਲੇ ਨੂੰ ਚੜ੍ਹਾਈ ਕਰਤੀ ਆ। ਅੱਧ ਤੱਕ ਹੀ ਗੱਡੀ ਜਾਊਗੀ, ਬਾਕੀ ਤੁਹਾਨੂੰ ਤੁਰ ਕੇ ਜਾਣਾ ਪੈਣਾ ਬਾਈ।
ਕੋਈ ਗੱਲ ਨਹੀਂ ਬਾਈ, ਅੱਗੇ ਕਿਹੜਾ ਜਾਂਦੇ ਨਹੀਂ, ਇਹ ਤਾਂ ਆਪਣੇ ਜਿੰਨਾ ਪਹਿਲੇ ਕੀ ਪਹਿਲੇ ਚ ਕਰੋ ਜੀ, ਪਹਿਲੇ ਚ।
ਹਾਂ, ਇਹ ਦੂਜੇ ਗਿਰ ਚ ਕਿ ਪਹਿਲੇ ਚ ਕਰ ਲਾਂ? ਪਹਿਲੇ ਹੀ ਚੜ੍ਹਾਈ ਖੜਮੀ ਚੜ੍ਹਾਈ ਆ।
ਹੱਥੀ ਮੱਥਾ ਕਹਿੰਦੇ ਨੇ ਜੀ।
ਅੱਗੇ ਡਰਾਈਵਰੀ ਗੋਪੀ ਕਰਦਾ ਹੁੰਦਾ ਵਾ, ਤਾਂ ਗੋਪੀ ਦੀ ਘਾਟ ਰੜਕਦੀ ਆ, ਮੈਂ ਫਿਰ ਡਰਾਈਵਰੀ ਸਿੱਖ ਰਿਹਾ ਵਾਂ। ਕਈ ਬੰਦਿਆਂ ਨੂੰ ਗੱਡੀ ਚਲਾਉਣ ਦਾ ਬਹੁਤ ਸ਼ੌਂਕ ਹੁੰਦਾ, ਮੈਨੂੰ ਸ਼ੌਂਕ ਘੱਟ ਆ, ਮੈਨੂੰ ਗੱਡੀਆਂ ਰੱਖਣ ਦਾ ਹੀ ਸ਼ੌਂਕ ਆ।
ਸਹੀ ਗੱਲ ਆ ਬਾਈ, ਮੈਂ ਤਾਂ ਆਪ ਚਲਾ,
ਵੀ ਤੇ ਕੱਪੜਾ ਕੁਪੜਾ ਮਾਰਨਾ ਕਰਨਾ।
ਮੈਂ ਵੀ ਚਲਾ ਕੇ ਰਾਜੀ।
ਤੇ ਕਈਆਂ ਨੂੰ ਬਸ, ਕਈਆਂ ਨੂੰ ਕੀ ਕਹਿੰਦੇ ਉਹ ਲੱਗ ਜਾਂਦੀਆਂ ਉਲਟੀਆਂ ਲੱਗ ਜਾਂਦੀਆਂ ਨਾ, ਤੇਲ ਚੜਦਾ।
ਹਾਂ ਬਾਈ, ਤੇਲ ਚੜਨ ਲੱਗਦਾ
ਜੇ ਚਲਾਉਣ ਤਾਂ ਸਹੀ ਰਹਿੰਦੇ ਆ, ਜੇ ਉਹ ਬੈਠੇ ਰਹਿਣ ਤਾਂ।
ਬਾਈ। ਮੈਂ ਤੁਹਾਨੂੰ ਸੁਣਾਉਣਾ ਗੱਲ, ਸਾਡੀ ਨਾ ਤਾਈ ਦੀ ਡੈਥ ਹੋਈ ਆ ਤੇ ਉਹ ਉਹਦਾ ਫੁੱਲ ਲੈਣ ਗਏ ਤੇ ਉਹ ਪਹਿਲਾਂ ਗੱਡੀ 'ਚ ਨਹੀਂ ਬਹਿੰਦੀ ਹੁੰਦੀ ਸੀ ਕਿਸੇ 'ਚ ਵੀ।
ਹਾਂ ਹਾਂ ਹਾਂ
ਜਦੋਂ ਉਹਦੇ ਫੁੱਲ ਗੱਡੀ 'ਚ ਰੱਖੇ, ਮੈਂ ਕਿਹਾ ਵੀ ਫੁੱਲ ਗੱਡੀ 'ਚ ਨਾ ਰੱਖੋ, ਉੱਪਰ ਰੱਖੋ। ਤਾਈ ਆਪਣੀ ਤਾਈ ਨੂੰ ਉਹ ਤੇਲ ਚੜਦਾ, ਮੈਂ ਕਿਹਾ ਉਹਨੇ ਸੀਟ ਦੇ ਉੱਪਰ ਰੱਖ ਲਏ। ਫਿਰ ਬਾਈ ਅਸੀਂ ਤੇ ਸੀਸਾ ਖੋਲ ਕੇ ਤਾਂ ਲੈ ਕੇ ਗਏ ਆ ਫੁੱਲ ਅਸੀਂ।
ਹਾਂ,
ਸਾਡੀ ਤਾਈ ਨੂੰ ਤੇਲ ਚੜਦਾ ਸੀਗਾ।
ਅੱਛਾ ਅੱਛਾ, ਤੇ ਫੁੱਲ ਅੱਛਾ,
ਹਾਂ, ਫਿਰ ਅਸੀਂ ਸੀਸਾ ਖੋਲ ਕੇ ਨਾ ਫਿਰ ਫੁੱਲ ਲੈ ਕੇ ਗਏ ਆ।
ਬੜੇ ਫਿਰ ਕਮਾਲ ਬੰਦੇ ਤੁਸੀਂ।
ਆਹ ਕਿੱਧਰ ਆਉਂਦੇ ਆ?
ਆ ਵੀ ਤਾਂ ਤੋਂ ਆਉਂਦੀ ਹੈ ਜਨਤਾ ਪਾਰਟੀ। ਇਹ ਜਵਾਕ ਸਿਆਣਿਆਂ ਨੂੰ ਪਤਾ ਵੀ ਗੱਡੀ ਲੋਡ ਦੇ ਵਿੱਚ ਆ ਤੇ ਆਪਾਂ ਇੱਥੇ ਹੀ ਰੋਕ ਲਈਏ। ਗੁੱਡਮੈਨ ਦੀ ਲਾਲਟਨ ਵੀ ਆ ਤਾਂ ਤਾਪ ਲੈ ਗਿਆ ਜਿਹੜਾ ਆਪਾਂ ਗੱਡੀ ਤਾਂ ਚੜਾ ਲਈ ਆ।
ਉਹ ਆ ਗਿਆ ਕਿਹੜਾ
ਹੋਰ ਬਾਈ,
ਹੈਂ,
ਜਾਊ ਉਹ ਸਿਰੇ ਤਾਈਂ।
ਕਿੱਥੋਂ ਤੱਕ ਜਾਂਦੀ ਗਾ, ਪੌੜੀਆਂ ਵੀ ਆ। ਮੈਨੂੰ ਇਹ ਹੈ ਵੀ ਮੈਂ ਮੋੜਾਂ ਘੋੜਾਈਆਂ ਦੇ ਵਿੱਚ ਗੱਡੀ ਨੇ ਢਾਲ ਚੜਾ ਲਈ।
ਬਸ ਤੈਨੂੰ ਮਾਣ ਹੋ ਗਿਆ ਤੂੰ ਹੁਣ ਡਰਾਈਵਰ ਸਿਰਾ ਹੈ ਤੂੰ ਹੀ ਚੱਲ।
ਹਾਂ, ਡਰਾਈਵਰੀ ਦੇ ਵਿੱਚ ਮੈਂ
ਇੱਧਰ ਨਹੀਂ ਸਿੱਧਾ, ਨਹੀਂ ਨਹੀਂ ਆਏ ਨਹੀਂ ਇੱਧਰ ਨੂੰ।
ਪਰ ਇਹਨਾਂ ਤਾਂ ਪਰ ਇਹ ਆ ਵੀ ਇੱਧਰਲੇ ਪਾਸੇ ਜਾਂਦਾ ਕਿਸੇ ਪਾਸੇ ਨਹੀਂ ਗਾ।
ਪਹਿਲੇ ਚ ਰੱਖ ਬਾਈ ਗੇਅਰ ਗੱਡੀ, ਪਹਿਲੇ ਚ ਰੱਖ।
ਹੈਂ, ਪਹਿਲੇ ਚ ਹੀ ਰੱਖਾਂ
ਉੱਥੋਂ ਪਾਲੋ,
ਤਾਂ ਨਾ ਪਾ ਲਓ। ਆ ਲਿਆ, ਕੱਚੀ ਸੜਕ ਆ ਗਈ ਆ।
ਔਰ ਇਹ ਰੱਖੋ ਥੋੜੀ ਥੋੜੀ।
ਜ਼ੋਰ ਪਰਖਿਆ ਜਾਣਾ ਅੱਜ।
ਜੋਰ ਮੇਰਾ ਕਾਹਦਾ, ਗੱਡੀ ਦਾ ਹੀ ਫਰਕ ਹੈ ਉਹ ਐਂ ਤਾਂ ਨਹੀਂ ਗੱਲ।
ਗੱਡੀ ਦੀ ਗੱਲ ਕਰ।
ਕਹਾਂ ਹੈ ਬਾਈ, ਕਹਾਂ ਕਹਾਂ ਤੋਂ ਆਊਗਾ
ਕਿੱਥੋਂ
ਆਹ ਵੀ ਇੱਧਰਲੇ ਪਾਸੇ।
ਆ ਗਈ ਓਏ, ਤੰਬੂ ਹੀ ਪਾੜੇ ਪਏ ਆ।
ਇੰਨੇ ਰੀਗਾ
ਨਾ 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 ਨਾ, ਸੀਰੀਅਸ ਨਹੀਂ ਲੈਣਾ ਇੱਧਰ ਨੂੰ।
ਨਹੀਂ, ਗੱਲ ਸੁਣ ਮੇਰੀ,
ਹਾਂਜੀ,
ਗੱਡੀ ਤੇ ਲਾ ਦਈਏ ਕਿ ਤਾਂ ਚੜ ਕੇ ਚੱਲ ਗਏ, ਹੋਰ ਲੈ ਕੇ ਚੱਲ ਗਏ?
ਦੇਖ ਲਓ ਹੋਰ ਚੀਜ਼।
ਹੁਣ ਕਨਫਰਮ ਨਹੀਂਗਾ ਮੈਨੂੰ ਗਾ ਕਿਵੇਂ ਆ ਰਸਤਾ, ਕੋਈ ਕਿੱਥੋਂ ਦਾ ਮੋੜ ਹੈਗੇ ਗੱਡੀ ਦੇ।
ਆਪਾਂ ਰਿਸਕ ਨਾ ਲਈਏ,
ਛੱਡੋ ਵੀਰੇ, ਕੋਈ ਗੱਲ ਨਹੀਂ,
ਕਿਉਂਕਿ ਉੱਥੋਂ ਮੁੜ ਮੁੜ ਨੂੰ ਥਾਂ ਨਹੀਂ ਮੈਨੂੰ ਜਾਪਦਾ। ਦੇਖ ਤਾਂ ਸਹੀ, ਹੋ ਸਕਦਾ ਤਾਂ ਹੋਵੇ ਤਾਂ ਹੋਵੇ, ਬੈਕ ਲਾਉਣੀ ਪਈ ਤੇ ਮੈਨੂੰ ਤਾਂ ਨਹੀਂ ਹੋਣੀ।
ਬੈਕ ਲੈ ਕੇ ਆਉਣੀ ਪਊ। ਨਹੀਂ, ਉੱਥੇ ਪੌੜੀਆਂ ਸ਼ੁਰੂ ਹੋ ਜਾਂਦੀਆਂ ਜੀ, ਬੈਕ ਨਹੀਂ ਆਉਣੀ ਇੱਥੇ ਠੀਕ।
ਹਾਂ, ਆਪਾਂ ਯਾਰ ਅਣਜਾਣ ਰਾਹ ਦੇ ਉੱਤੇ ਆ ਇੱਥੇ।
ਇੱਥੇ ਖੜਾ ਦਿਓ ਗੱਡੀ। ਕਾਹਨੂੰ ਆਪਾਂ ਜਿੱਥੇ ਤੱਕ ਲੈ ਗਏ ਬਹੁਤ ਆ।
ਹਾਂ ਹਾਂ, ਦੇਖ ਇੱਥੋਂ ਤੱਕ ਅੱਧ ਚ ਆ ਗਏ ਆਪਾਂ।
ਨਹੀਂ ਨਹੀਂ, ਉਹ ਵੀ ਕਹਿੰਦੇ ਸੀ ਵੀ ਇੱਥੋਂ ਤਾਂ ਹੀ ਜਾਊਗੀ ਕਿਉਂਕਿ ਉੱਥੇ ਇੰਟਰਲੋਕ ਲੱਗਿਆ ਹੋਇਆ ਸੀ।
ਹਾਂ, ਅੱਧ ਤੱਕ ਹੀ ਜਾਊਗੀ।
ਹਾਂ,
ਐਵੇਂ ਯੱਬ 'ਚ ਖੜੇ ਹੋਵਾਂਗੇ ਇੱਥੇ। ਆਹ ਦੇਖ ਲੈ, ਇੱਥੇ ਆਹ ਥਾਂ ਖੁੱਲਾ ਹੋਇਆ, ਜਿੱਧਰ ਨੂੰ ਮਰਜੀ। ਇਹ ਤਾਂ ਪਿਆ ਨਹੀਂ,
ਪਾਣੀ ਧਾਣੀ ਆਪਣੇ ਕੋਲ ਆ।
ਪੱਥਰਾਂ ਦੇ ਉੱਤੇ ਆ।
ਆਹ ਤਾਂ ਗੇਅਰ ਪਾਇਆ ਨਹੀਂ ਜਿਹੜਾ ਆਹ ਨਿੱਕਾ ਆਇਆ, ਇਹ ਤਾਂ ਪਾ ਲਓ।
ਕਿਹੜਾ ਇਹ ਹੈਂਡ ਬ੍ਰੇਕ ਆ ਯਾਰ ਇਹ। ਆ ਚੱਕ ਵੀ ਟਿਚਰਾਂ ਕਰਦੇ ਆ ਕਰਨੇ। ਹੁਣ ਡਰੋਨ ਆਇਆ, ਉਦੋਂ ਟਿਚਰਾਂ ਕਰਦੇ ਸੀਗੇ। ਪਹੁੰਚ ਗਏ ਆ ਦੇਵ ਪ੍ਰਤਾਪਗੜ੍ਹ ਕਿਲੇ 'ਚ।
ਬਸ ਮਤ
ਕਿੰਨੀ ਉਚਾਈ ਤੇ ਆ ਗਏ ਹੋਏ ਆਪਾਂ।
ਉਹ ਰਹਿ ਕਿਲਾ।
ਕਿਲਾ ਉਹਦੇ
ਉਹ ਤਾਂ ਬਾਈ ਲਵੇ ਹੀ ਲੱਗ ਗਏ ਵੈਸੇ ਆਪਾਂ।
ਹਾਂ ਬਹੁਤ ਆ ਗਏ। ਮੈਨੂੰ ਜਦ ਥੱਲੋਂ ਚੜਨਾ ਪਿਆ ਤੂੰ ਇਹ ਦੇਖ ਕਿੱਡਾ ਤਾਪ ਚੜਨਾ ਸੀਗਾ।
ਹਾਂ, ਆਪਾਂ ਕਿੱਥੇ ਕਿੱਥੇ ਆ ਗਏ ਆਪਾਂ।
ਹਾਂ, ਕਮਾਲ ਯਾਰ, ਸੋਹਣਾ ਕਿੰਨਾ ਕਿਲਾ ਯਾਰ, ਸੋਹਣਾ ਕਿੰਨਾ।
ਹਾਂ, ਬਹੁਤ ਸੋਹਣਾ ਕਿਲ੍ਹਾ ਕਿਵੇਂ ਬਣਾਇਆ ਵਾ ਨਹੀਂ ਬਾਈ ਇਹ।
ਹਾਂ, ਚੱਲ ਚੱਲ ਗਏ, ਉਤਰੋ ਵਿਤਰੋ ਫੌਜਾਂ ਉਤਰੋ ਸਾਰੀਆਂ।
ਹਾਂਜੀ ਹਾਂ ਬਾਈ, ਇਹਦੇ ਵਿੱਚੋਂ ਕੱਢੋ ਬੋਤਲਾਂ ਆਪਣੀਆਂ।
ਲਓ ਜੀ, ਪ੍ਰਤਾਪਗੜ੍ਹ ਕਿਲਾ ਕਰਨ ਤੋਂ ਬਾਅਦ, ਪ੍ਰਤਾਪਗੜ੍ਹ ਕਿਲਾ ਸਮੁੰਦਰੀ ਤਲ ਤੋਂ 800 ਫੁੱਟ ਦੀ ਉਚਾਈ ਤੇ ਸੀ। ਉਹ ਫਿਲਮਾ ਕੇ ਆਉਣ ਤੋਂ ਬਾਅਦ ਹੁਣ ਅਸੀਂ ਚੱਲੇ ਆਂ ਥਾਨਾ ਗਾਜ਼ੀ। ਥਾਨਾ ਗਾਜ਼ੀ ਕਿਲੇ, ਇਹ ਦੋ ਕਿਲੇ ਤਾਂ ਥਾਨਾ ਗਾਜ਼ੀ ਕਿਲਾ ਤਾਂ ਬਣਾਇਆ ਗਿਆ ਸੀਗਾ ਇਹ ਪ੍ਰਤਾਪਗੜ੍ਹ ਅਲਵਰ ਤੇ ਜੈਪੁਰ ਦੀ ਹੱਦ ਤੇ ਸੁਰੱਖਿਆ ਦੇ ਲਈ ਅਲਵਰ ਵਾਲਿਆਂ ਨੇ ਬਣਾਇਆ ਸੀਗਾ। ਤੇ ਇਹ ਪਿੰਡਾਂ 'ਚੋਂ ਗੁਜ਼ਰ ਰਹੇ ਆ ਇਸ ਤਰੀਕੇ ਨਾਲ, ਪਾਣੀ ਦੇ ਦੂਰੋਂ ਦੂਰੋਂ ਢੋਆ ਢੁਆਈ ਲੋਕ ਕਰਦੇ ਆ। ਸੜਕਾਂ ਖੈਰ ਠੀਕ ਆ, ਸੜਕਾਂ ਚੰਗੀਆਂ ਵਾ। ਆ ਜਿਹੜੇ ਪਹਾੜ ਤੁਹਾਨੂੰ ਨਜ਼ਰ ਆ ਰਹੇ ਆ, ਇਹ ਸਾਰੇ ਅਰਾਵਲੀ ਪਰਬਤ ਨੇ, ਅਰਾਵਲੀ। ਸਰਸਕਾ ਇੱਥੋਂ ਰਹਿ ਗਿਆ 27 ਕਿਲੋਮੀਟਰ, ਥਾਨਾ ਗਾਜ਼ੀ ਰਹਿ ਗਿਆ 20 ਕਿਲੋਮੀਟਰ। ਉੱਥੇ ਫਿਰ ਕਿਲਾ ਵਾ। ਦੇਖੋ ਅੱਜ ਹੋਰ ਇੱਕ ਕਿਲਾ ਫਿਲਮਾਇਆ ਜਾਂਦਾ ਕਿ ਦੋ ਹੀ ਆਪਾਂ ਨੇ ਹੁਣ ਡਿਸਾਈਡ ਹੋਊਗਾ ਕਿੱਥੇ ਜਾ ਕੇ ਰਹਿਣਾ। ਇਹ ਸਾਨੂੰ ਕੁਝ ਨਹੀਂ ਪਤਾ ਹੁੰਦਾ, ਇਹ ਅਸੀਂ ਉਹੀ ਕੁਦਰਤ ਦੀ ਛੱਡ ਦਿੰਦੇ ਆ ਵੀ ਜਿੱਥੇ ਕੋਈ ਮਿਲ ਗਿਆ ਉੱਥੇ ਰਹਿ ਲੈਣਾ।
ਇਹਦਾ ਵੀ ਇੱਕ ਵੱਖਰਾ ਸਵਾਦ ਹੁੰਦਾ।
ਇਹਦਾ ਵੀ ਵੱਖਰਾ ਅਨਨੋਨ ਰਾਹ, ਕਦੇ ਆਏ ਹੀ ਨਹੀਂ ਗਏ। ਚਲੋ ਕਿ ਇੱਧਰ ਤਾਂ ਆਪਣੇ ਪਿਓ ਦਾਦੇ ਵੀ ਨਹੀਂ ਕਦੇ ਆਏ ਹੋਣੇ, ਤੇ ਉਹਨਾਂ ਰਾਹਾਂ ਤੇ ਘੁੰਮ ਰਹੇ ਆ। ਸਰਿਸਕਾ ਏਰੀਆ, ਇਹ ਸ਼ੇਰਾਂ ਚੀਤਿਆਂ ਵਾਲਾ ਏਰੀਆ ਆ ਜਾਂਦਾ ਵਾ। ਕਿਤੇ ਕਿਤੇ ਖੱਡੇ ਬਹੁਤ ਪਏ ਆ, ਕਿਤੇ ਕਿਤੇ ਟਰੱਕ ਬਹੁਤ ਵੱਡੇ ਚੱਲਦੇ ਆ ਨਾ, ਟਿੱਪਰ ਵਗੈਰਾ, ਤਾਂ ਜਿਸ ਕਰਕੇ ਆਹ ਖੱਡੇ ਕਾਫੀ ਪਏ ਹੋਏ ਨੇ। ਪਰ ਉਦਾਂ ਸੜਕਾਂ ਚੰਗੀਆਂ ਓਵਰਆਲ, ਲੋਕ ਇਮਾਨਦਾਰ ਆ। ਗੱਡੀ ਤੁਸੀਂ ਕਿਲੋਮੀਟਰ ਦੂਰ ਵੀ ਲਾਇਓ, ਜਿਵੇਂ ਖੜੀ ਹੋਊਗੀ ਉਵੇਂ। ਤੇ ਇੱਕ ਟੈਕਸੀ ਦੇ ਲਈ ਆ ਜੀਪਾਂ ਬਹੁਤ ਚੱਲਦੀਆਂ, ਜਿਵੇਂ ਜੀਪ ਆ ਰਹੀ ਆ ਟੈਕਸੀ ਦੇ ਵਿੱਚ ਜੀਪ ਬਹੁਤ ਚੱਲਦੀ ਆ। ਮਿੰਨੀ ਬੱਸਾਂ ਦੀ ਥਾਂ ਤੇ ਬੱਸਾਂ ਘੱਟ ਨੇ, ਬੱਸ ਜਾ ਰਹੀ ਆ ਉਹ ਸਾਹਮਣੇ, ਪਰ ਬੱਸਾਂ ਉਨੀਆਂ ਨਹੀਂ ਆ। ਪਰ ਇਹਨਾਂ ਦੇ ਗੇੜੇ ਜ਼ਿਆਦੇ ਆ, ਆਬਾਦੀ ਜ਼ਿਆਦੇ ਆ, ਸਮਝਣੇ ਤੇ ਉਹ ਪਿੰਡਾਂ ਦੇ ਵਿੱਚ ਸਰਵਿਸ ਇਹ ਜੀਪਾਂ ਹੀ ਦਿੰਦੀਆਂ ਵਾ। ਤੇ ਪਾਣੀ ਇੱਥੇ ਬਰਸਾਤਾਂ ਦਾ ਹੀ ਆ, ਸਟੋਰ ਕਰਕੇ ਰੱਖ ਲਿਆ, ਪਾਣੀ ਵੱਲੋਂ ਤੰਗੀ ਆ, ਨਹੀਂ ਤਾਂ ਇੰਨਾ ਇਹ ਕਹਿੰਦੇ ਅਸੀਂ ਰਾਜੇ ਆ ਜੇ ਪਾਣੀ ਵਧੀਆ ਹੋਵੇ।
ਲਓ ਜੀ, ਥਾਨਾ ਗਾਜ਼ੀ ਦੇ ਕਿਲ੍ਹੇ 'ਚ ਪਹੁੰਚ ਚੁੱਕੇ ਆ। ਆਹ ਕਿਲ੍ਹਾ ਵਾ, ਇਹ ਕਿਲ੍ਹਾ ਬਰੂਦ ਰੱਖਣ ਲਈ ਬਣਾਇਆ ਗਿਆ ਸੀ 18ਵੀਂ ਸਦੀ 'ਚ। ਅਲਵਰ ਤੋਂ 40 ਕਿਲੋਮੀਟਰ ਦੂਰ। ਖੰਡਰ ਤੁਹਾਨੂੰ ਨਜ਼ਰ ਆਉਣਗੇ। ਫੁੱਲ ਵੀਡੀਓ ਤੁਸੀਂ YouTube ਤੇ ਆਪਣੇ ਦੇਖ ਸਕਦੇ ਹੋ। ਆਹ ਸਾਰਾ ਥਾਨਾ ਗਾਜ਼ੀ ਦਾ ਕਿਲ੍ਹਾ। ਇਹ ਗਾਜ਼ੀ ਖਾਂ ਇੱਥੋਂ ਦਾ ਸ਼ਾਸਕ ਸੀ, ਉਹਦੀ ਚੌਂਕੀ ਸੀ, ਇਸ ਕਰਕੇ ਉਹਨੂੰ ਥਾਨਾ ਗਾਜ਼ੀ ਕਿਹਾ ਜਾਣ ਲੱਗ ਪਿਆ। ਸਮੁੰਦਰੀ ਤਲ ਤੋਂ 6-700 ਫੁੱਟ ਦੀ ਉਚਾਈ ਤੇ ਆ। ਮੇਰਾ ਸਾਹ ਚੜਿਆ, ਤੁਹਾਨੂੰ ਦੱਸ ਹੀ ਰਹੂਗਾ ਵੀ ਕਿੰਨੀ ਉਚਾਈ ਚੜ੍ਹ ਕੇ ਆਏ ਆਪਾਂ ਤਾਂ। ਤੇ ਫਲ ਅੱਗੇ ਹੁਣ ਅਗਲੇ ਸਥਾਨ ਦੀ ਆਪਾਂ ਅੱਗੇ ਜਾਣਕਾਰੀ ਦੇਵਾਂਗੇ। ਥਾਨਾ ਗਾਜ਼ੀ ਕਿਲ੍ਹਾ ਕਰ ਚੱਲੇ ਆ, ਹੁਣ ਬਾਨਸੁਰ ਵਾਲੇ ਪਾਸੇ ਚੱਲੇ ਆ। ਸੂਰਜ ਵੀ ਛਿਪ ਚੱਲਿਆ, ਕਹਿੰਦਾ ਫਿਰ ਕੱਲ ਵਾਂਗੂ ਵੀ ਚਲੋ ਵੀ ਕਾਕਾ ਘਰੇ ਆ ਦਾ ਟਾਈਮ ਨਾਲ, ਮਤਲਬ ਹੋਟਲ ਕਿਤੇ ਲਓ। ਤਾਂ ਲਾਲੀ ਬਹੁਤ ਸੋਹਣੀ ਲੱਗ ਰਹੀ ਆ ਤੇ ਬਹੁਤ ਪਿਆਰੇ ਲੋਕ ਕਰਨ। ਹੁਣ ਮਿਲਿਆ ਬੰਦੇ, ਹੁਣ ਤਾਂ ਦੱਸ ਐਕਸਪੀਰੀਅੰਸ ਕਿਵੇਂ ਰਿਹਾ?
ਹੁਣ ਆਪਾਂ ਦਿਖਾਏ ਨਹੀਂ ਬੰਦੇ ਇਹਦੇ ਚ ਪਹਿਲਾਂ ਜਿਹੜੇ ਆਪਾਂ ਨੂੰ ਜਵਾਕ ਉਦੋਂ ਲੇਟ ਆਇਆ ਥੋੜਾ ਜਿਹਾ ਹਨਾ।
ਹਾਂ, ਲੇਟ ਆਏ ਆ ਯਾਰ। ਹੁਣ ਵੀ ਕਿੰਨੇ ਚਾਹਣ ਵਾਲੇ ਕਮਾਲ ਦੇ ਬੰਦੇ ਸੀ ਯਾਰ, ਇੰਨਾ ਸਾਥ ਦਿੱਤਾ ਉਹਨਾਂ ਨੇ, ਕਦੇ ਬੇਫਿਕਰ
ਸਾਨੂੰ ਕਿਲਾ ਆਪ ਘੁਮਾ ਕੇ ਲੈ ਕੇ ਆਇਆ ਉੱਪਰ ਜਾ ਕੇ।
ਬਹੁਤ ਸਾਥ ਦਿੱਤਾ। ਐ ਆ ਯਾਰ, rajasthan 'ਚ ਮੈਨੂੰ ਐ ਆਉਣਾ ਚੰਗਾ ਲੱਗਦਾ, ਹਰ ਅਣਜਾਣੇ ਥਾਂ ਤੇ। ਇੱਧਰ ਕਦੇ ਵੀ ਨਹੀਂ ਆਏ। ਸ਼ਹਿਰ ਠੀਕ ਛੋਟਾ ਜਿਹਾ ਕਸਬਾ ਸੀਗਾ ਬਾਨਸੁਰ, ਆ ਸੌਰੀ ਇਹ ਥਾਨਾ ਗਾਜ਼ੀ। ਹੁਣ ਚੱਲਿਆ ਸੀ ਬਾਨਸੁਰ ਵਾਲੇ ਪਾਸੇ। ਚਲੋ ਚੱਕ ਕੇ ਮਿਲਦੇ ਆ, ਦੇਖਦੇ ਆ ਕੀ ਪ੍ਰੋਗਰਾਮ। ਲਓ ਜੀ, ਆਹ ਹੋਟਲ ਚ ਆ ਪਹੁੰਚੇ ਆ, 7:07 ਹੋਏ ਆ। ਹੋਟਲ ਰਾਧਾ ਗੋਬਿੰਦ ਰੈਸਟੋਰੈਂਟ ਦੇ ਵਿੱਚ ਬਹੁਤ ਸੋਹਣਾ ਹੋਟਲ ਆ, ਇੱਥੇ ਰਾਤ ਦੀ ਸਟੇ ਹੋਊਗੀ। ਬਾਨਸੁਰ, ਬਾਨਸੁਰ ਜੇ ਤਹਿਸੀਲ ਹੈ ਭਾਈ ਸਾਹਿਬ, तहसील है। जिले कौन से में पड़ती है ये? ਕੋਟਪੁਤਲੀ में। ਕੋਟਪੁਤਲੀ ਜ਼ਿਲ੍ਹੇ 'ਚ ਬਾਨਸੁਰ ਤਹਿਸੀਲ ਦੇ ਵਿੱਚ ਸਾਨੂੰ ਕਮਰੇ ਮਿਲ ਗਏ, ਤਾਂ ਹੁਣ ਇੱਥੇ ਰਵਾਂਗੇ। ਸੋ ਕੱਲ ਦੀ ਗੱਲ ਆਪਾਂ ਕੱਲ ਕਰਾਂਗੇ ਹੁਣ ਨਵੇਂ ਐਪੀਸੋਡ ਦੇ ਵਿੱਚ।